ਬੜੇ ਹੀ ਦੁਖੀ ਮਨ ਨਾਲ ਤੇ ਪਰੇਮਾਨ ਨਾਲ ਮੈਂ ਅੱਜ ਫਿਰ ਤੁਹਾਡੇ ਰूबरू ਹੋ ਰਿਹਾ ਕਿ ਕੁਝ ਦਿਨ ਪਹਿਲਾਂ ਰਖ ਪੰਗਵਾ ਐਲੀਮੈਂਟਰੀ ਸਕੂਲ ਜੋ ਬਲਾਕ ਮਜੀਠੇ ਥੱਲੇ ਪੈਂਦਾ ਉਥੋਂ ਦੀ ਇੱਕ ਖਬਰ ਪ੍ਰਕਾਸ਼ਿਤ ਹੋਈ ਸੀ ਇੱਕ ਪੰਜਾਬੀ ਅਖਬਾਰ ਜੀਦੇ ਬਾਰੇ ਰਕੇਸ਼ ਕੁਮਾਰ ਜਿਹੜਾ ਉੱਥੇ ਟੀਚਰ ਸੀ ਜਿਹੜੇ ਪਿਛਲੇ ਕੁਝ ਮਹੀਨਿਆਂ ਤੋਂ 2-3 ਮਹੀਨਿਆਂ ਤੋਂ ਉੱਥੇ ਤਹਿਲਾਤਾ ਹੈ ਉਹ ਕਿਵੇਂ ਉੱਥੇ ਜਿਹੜੇ ਬੱਚੀਆਂ ਪੜਦੀਆਂ ਨੇ ਕੁੱਲ ਉੱਥੇ ਕੋਈ 25-30 ਬੱਚੇ ਪੜਦੇ ਆ ਔਰ 25-30 ਬੱਚਿਆਂ ਚੋਂ ਕੋਈ 8-10 ਲੜਕੀਆਂ ਵੀ ਉਹ ਸਕੂਲ ਚ ਪੜਦੀਆਂ ਨੇ ਬੜੀ ਜ਼ਿਆਦਾ ਗਿਣਤੀ ਤੇ ਲੜਕੀਆਂ ਛੋਟੀ ਉਮਰ ਦੀਆਂ ਨੇ ਮਗਰ ਕੁਝ ਲੜਕੀਆਂ ਜਿਨ੍ਹਾਂ ਨੇ ਕੰਪਲੇਂਟ ਪਾਈ ਹੈ ਉਹਨਾਂ ਦੇ ਮਾਪਿਆਂ ਨੇ ਕੰਪਲੇਂਟ ਪਾਈ ਹੈ ਉਹਨਾਂ ਦੀ ਵੀ ਉਮਰ ਕੁਛ ਦੀ 8 ਸਾਲ 6 ਸਾਲ 10 ਸਾਲ ਦਸੀ ਜਾਂਦੀ ਕੰਪਲੇਂਟ ਇਹ ਹੈ ਕਿ ਉਹ ਟੀਚਰ ਨੇ ਕਿਵੇਂ ਉਹਨਾਂ ਨਾਲ ਮਿਸਬੀਹੇਵ ਕੀਤਾ ਛੇੜਛਾੜ ਦੀ ਔਰ ਕਈ ਗੱਲਾਂ ਮੇਰਾ ਲਫ਼ਜ਼ਾਂ ਨਾਲ ਮੈਂ ਬਿਆਨ ਹੀ ਨਹੀਂ ਕਰ ਸਕਦਾ ਜਿਹੇ ਜਿਹੇ ਇਲਜ਼ਾਮ ਲਾਈ ਗਈ ਹੈ ਜਾਂ ਸਾਡੇ ਨੋਟਿਸ 'ਚ ਲੈ ਕੇ ਆਏ ਉਹਨਾਂ ਦੇ ਮਾਪੇ ਉੱਥੇ ਦਾਸ ਨੇ ਵੀ ਵਿజిਟ ਕੀਤੀ ਔਰ ਮੇਰੇ ਨਾਲ ਮੇਰੀ ਧਰਮਪਤਰੀ ਐਮ.ਐਲ.ਏ. ਗਨੀਪ ਕੌਰ ਜੀ ਵੀ ਨਾਲ ਗਏ ਅਸੀਂ ਉਹ ਕੱਲੀ ਉਹਨਾਂ ਲੇਡੀਜ਼ ਨੂੰ ਮਿਲ ਕੇ ਉਹਨਾਂ ਦੀ ਗੱਲ ਸੁਣੀ ਉਹਨਾਂ ਦੇ ਮਾਪਿਆਂ ਦੀ ਗੱਲ ਅਸੀਂ ਸਾਰਿਆਂ ਨੇ ਸੁਣੀ ਔਰ ਕਈ ਗੱਲਾਂ ਅਸੀਂ ਔਨ ਕੈਮਰਾ ਦੱਸ ਨਹੀਂ ਸਕਦੇ ਨਗਰੇ ਮਾਮਲਾ ਕਿੰਨਾ ਸੀਰੀਅਸ ਹੈ ਔਰ ਇਹ ਮਾਮਲਾ ਸਾਡੀ ਪੰਜਾਬ ਦੀ ਬੱਚਿਆਂ ਦੇ ਭੁੱਖ ਨਾਲ ਸੰਬੰਧਿਤ ਹੈ ਸਕੂਲ এডਿਕੇਸ਼ਨ ਨਾਲ ਸੰਬੰਧਿਤ ਹੈ ਅੱਜ ਸਕੂਲਾਂ ਦੇ ਹਾਲਾਤ ਕੀ ਬਣੇ ਪਏ ਆ ਉਹਦੇ ਨਾਲ ਸੰਬੰਧਿਤ ਹੈ ਔਰ ਪਰਚਾ ਦਰਜ ਹੋਣ ਤੋਂ ਬਾਅਦ ਵੀ ਦੇਖੋ 3 ਤਰੀਕ ਨੂੰ ਆ ਐਫ ਆਈ ਆਰ ਮੇਰੇ ਸਾਹਮਣੇ ਆ ਮੈਂ ਤੁਹਾਡੇ ਅੱਗੇ ਰੱਖ ਰਿਹਾ ਕਿ 3 ਤਰੀਕ ਨੂੰ ਇਹ ਪਰਚਾ ਦਰਜ ਹੁੰਦਾ 3 ਤਰੀਕ ਤੋਂ ਅੱਜ 10 ਤਰੀਕ ਚੱਲ ਗਈ ਐ 7 ਦਿਨ ਬੀਤ ਗਏ ਆ ਹਾਲੇ ਤੱਕ ਰਕੇਸ਼ ਕੁਮਾਰ ਫੜਿਆ ਨਹੀਂ ਗਿਆ ਵੱਡੀ ਗੱਲ ਐ ਕਿ ਇਹ ਕੀ ਫੜਿਆ ਨਹੀਂ ਜਾ ਰਿਹਾ ਕਿ ਇਹਨੂੰ ਕੋਈ ਮਦਦ ਕਰ ਰਿਹਾ ਜੋ ਉੱਥੋਂ ਦੀ ਆਮ ਚਰਚਾ ਐ ਮਜੀਠੇ ਚ ਔਰ ਜੋ ਮਾਪੇ ਵੀ ਉੱਥੇ ਮੇਰੇ ਨੋਟਿਸ ਚ ਲੈ ਕੇ ਆ ਕਿ ਆਮ ਆਦਮੀ ਪਾਰਟੀ ਦੇ ਲੀਡਰ ਰਕੇਸ਼ ਕੁਮਾਰ ਨੂੰ ਬਚਾ ਰਹੇ ਐ ਸਲੀਅਤ ਮੈਂ ਪਹਿਲੇ ਦਿਨ ਇਸ ਗੱਲ ਦੀ ਜ਼ਿਆਦਾ ਚਰਚਾ ਇਸ ਲਈ ਨਹੀਂ ਕੀਤੀ ਕਿਉਂਕਿ ਮਨਸ਼ਾ ਪੋਲਿਟਿਕਸ ਨਹੀਂ ਸੀ ਮਗਰ ਆ ਜਬ ਸੋਚ ਨਾਲ ਕਹਿਣਾ ਪੈਂਦਾ ਹੈ ਕਿ ਇਹ ਸਚਾਈ ਹੁਣ ਜਗ ਜਾਹਰ ਹੀ ਹੋ ਗਈ ਹੈ ਤੇ ਮੈਂ ਭਗਵੰਤ ਮਾਨ ਜੀ ਨੂੰ ਤੌਰ ਜੋਤ ਬੈਨ ਜੀ ਨੂੰ ਪੁੱਛ ਲਾ ਕਿ ਤੁਹਾਡਾ ਕੀ ਇਹ ਕਿਰਦਾਰ ਹੈ ਕਿ ਤੁਹਾਡੀ ਇਹ ਸੋਚ ਹੈ ਇੱਕ ਪਾਸੇ ਤੁਹਾਡੇ ਪਾਰਟੀ ਦੇ ਲੀਡਰ ਬਿਰਕਸ ਬਾਨੂ ਦੇ ਮਸਲੇ 'ਤੇ ਚਰਚਾ ਕਰਦੇ ਆ ਬੜੀ ਅਫਸੋਸ ਦੀ ਗੱਲ ਹੈ ਜੋ ਬਿਲਕਿਸਮਾਨੂ ਨਾਲ ਹੋਇਆ ਜਾਂ ਉਹਦੇ ਪਰਿਵਾਰ ਨਾਲ ਹੋਇਆ ਜਾਂ ਉਹਦੇ ਨਾਲ ਜੋ ਹੋਇਆ ਔਰ ਸੁਪਰੀਮ ਕੋਰਟ ਨੇ ਫੈਸਲਾ ਸਹੀ ਦਿੱਤਾ ਉਸ ਫੈਸਲੇ ਨੂੰ ਤੁਸੀਂ ਸਹੀ ਕਰਾਉਨੇ ਹੋ ਨਗਰ ਜੇ ਤੁਹਾਡੀ ਆਪ ਦੀ ਵਾਰੀ ਆਉਂਦੀ ਹੈ ਟੂ ਐਕਟ ਟੂ ਟੇਕ ਐਕਸ਼ਨ ਤੁਸੀਂ ਫੇਲ ਹੋ ਜਾਂਦੇ ਹੋ ਇਤੋਂ ਤੁਹਾਡੀ ਕਿਰਦਾਰ ਤੁਹਾਡੀ ਸੋਚ जगਜਾਹਰ ਹੁੰਦੀ ਅੱਜ ਤੱਕ ਪਹਿਲੀ ਸ਼ਿਕਾਇਤ ਇਹਨਾਂ ਮਾਪਿਆਂ ਨੇ 20 ਤਰੀਕ ਦੇ ਨੇੜੇ ਤੇੜੇ ਉਥੋਂ ਦੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਨ ਨਵਦੀਪ ਸਿੰਘ ਜਿਹੜੇ ਪਹਿਲਾ ਪ੍ਰਿੰਸੀਪਲ ਰਹਿ ਚੁੱਕੇ ਆ ਗੁਰਪ੍ਰੀਤ ਕੌਰ ਜਿਹੜੇ ਸੀਨੀਅਰ ਸਕੂਲ ਭੰਗਵਾ ਚ ਲੱਗੇ ਆ ਉਥੋਂ ਦੇ ਸਟਾਫ ਦੇ ਨੋਟਿਸ 'ਤੇ ਲੈ ਕੇ ਆਏ ਐਜੂਕੇਸ਼ਨ ਬੋਰਡ ਦੇ ਆਲਾ ਅਫਸਰ ਦੇ ਧਿਆਨ 'ਚ ਲੈ ਕੇ ਆਏ ਮਗਰ ਇਸ ਗੱਲ ਨੂੰ ਦਬਾਇਆ ਗਿਆ ਕਿ ਕੋਈ ਨਾ ਤੁਹਾਡਾ ਬਹਿਗ ਰਾਜੀਨਾਮਾ ਕਰਾ ਦੇਣ ਕਾਹਦਾ ਰਾਜੀਨਾਮਾ ਭਾਈ ਕਿਸੇ ਦੀ ਬੱਚੀ ਦੇ ਨਾਲ ਬਦਸਲੂਕੀ ਛੇੜਛਾੜ ਔਰ ਉਹ ਇਸ ਗੱਲ ਤੋਂ ਅੱਗੇ ਮਾਨਸਿਕ ਪਰੇਸ਼ਾਨੀ ਚ ਨਿਕਲ ਰਿਹਾ ਥੋੜਾ ਐਟੀਟਿਊਡ ਵੇਖੋ ਜਿਹੜੇ ਰਿਫਾਰਮਸ ਦੀ ਗੱਲ ਕਰਦੇ ਐ ਐਜੂਕੇਸ਼ਨ ਦੇ ਉਹ ਕਹਿੰਦੇ ਥੋੜਾ ਰਾਜੀ ਨਾ ਬਕਰਾ ਦੇ ਜੇ ਤੋ ਨਹੀਂ ਮੰਨੇ ਫਿਰ ਕਹਿੰਦੇ ਕਿ ਉਹਦੀ ਬਦਲੀ ਕਰਾ ਦੇਣ ਮਗਰ 20 ਤਰੀਕ ਤੋਂ ਅੱਜ 10 ਤਰੀਕ ਹੋ ਗਈ ਅਕੀਰ ਚ ਉਹ ਥਾੜੇ ਚਲੇ ਗਏ ਪਰਚਾ ਦਰਜ ਕਰਾਤਾ ਕਿਸ ਤਰ੍ਹਾਂ ਉਹਨਾਂ ਨੂੰ ਹਸਪਤਾਲ ਚ ਖੱਜਲ ਕੀਤਾ ਗਿਆ ਕਿ ਉਹਨਾਂ ਦੀ ਰਿਪੋਰਟ ਲੈਂਦੇ ਲਈਦੇ 7-8 ਘੰਟੇ ਲਾਤੇ ਗਏ ਸਾਰੀ ਗੱਲਾਂ ਉਹਨਾਂ ਦੇ ਮਾਪਿਆਂ ਨੇ ਉਹਨ ਕੈਮਰਾ ਬਿਆਨ ਕੀਤੀ ਜਿਸ ਦਿਨ ਅਸੀਂ ਸਕੂਲ ਦਾ ਵਿਜ਼ਿਟ ਕੀਤਾ ਸੀ ਮਗਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਔਰ ਤੁਹਾਡੇ ਉਸ ਮੰਤਰੀ ਨੂੰ ਐਜੂਕੇਸ਼ਨ ਦੇ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਕੋਲ ਜੁਆਇਨਿੰਗ ਕਰਾਉਣ ਦਾ ਸਮਾਂ ਹੈ ਸੱਜੇ ਖੱਬੇ ਵਪਾਸ਼ਨਾ ਜਾਣ ਦਾ ਸਮਾਂ ਹੈ ਆਪ ਦਾ ਜਿਹੜਾ ਇਲਾਜ ਕਰਾਉਣ ਦਾ ਤੁਹਾਡੇ ਕੋਲ ਸਮਾਂ ਹੈ ਮਗਰ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਪਰਿਵਾਰ ਨਾਲ ਇਹ ਦੁਖਦਾਈ ਇਨਸੀਡੈਂਟ ਵਾਪਰਿਆ ਉਹਨਾਂ ਦਾ ਪਤਾ ਲੈਣ ਦਾ ਤੁਹਾਡੇ ਕੋਲ ਸਮਾਂ ਨਹੀਂ ਅੱਜ 20 ਦਿਨ ਬੀਤਣ ਤੋਂ ਬਾਅਦ ਵੀ ਤੁਹਾਡੇ ਮੰਤਰੀ ਕੋਲ ਜਾਂ ਤੁਸੀਂ ਹਲੇ ਤੱਕ ਉਹਨਾਂ ਪਰਿਵਾਰਾਂ ਤੱਕ ਪਹੁੰਚ ਨਹੀਂ ਕੀਤੀ ਥਿਸ ਸ਼ੋਜ਼ ਯੋਰ ਮੈਂਟਲ ਸਿਕਨੈਸ ਥਿਸ ਸ਼ੋਜ਼ ਯੋਰ ਐਟੀਟਿਊਡ ਟਵਾਰਡਸ ਸੱਚ ਇਨਸੀਡੈਂਟ ਸੋ ਜਿੱਥੇ ਮੈਂ ਥੋੜੀ ਇਸ ਸੋਚ ਨੂੰ ਕੰਡੈਮ ਕਰਦਾ ਹਾਂ ਉੱਥੇ ਮੈਂ ਅੱਜ ਡਿਮਾਂਡ ਕਰਦਾ ਕਿ ਇਹਦੀ ਸੀਬੀਆ ਇਨਕੁਆਇਰੀ ਮਾਰਕ ਹੋਵੇ ਕਿਉਂਕਿ ਥੋੜੀ ਮਲਸ਼ਾ ਸਾਫ਼ ਹੈ ਥੋੜੀ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਉਸ ਬਲਾਕ 'ਚ ਨੇ ਉਹਨਾਂ ਤੇ ਆਪ ਇਸ ਤਰੀਕੇ ਦੇ ਸ਼ੋਸ਼ਣ ਦੇ ਇਲਜ਼ਾਮ ਲੱਗੇ ਅੰਦਰ ਰਹਿ ਕੇ ਆਏ ਆ ਔਰ ਥੋੜੀ ਪਾਰਟੀ ਦੇ ਉੱਥੋਂ ਦੇ ਜਿਹੜੇ ਸੀਨੀਅਰ ਲੀਡਰ ਨੇ ਉਹ ਇਸ ਨੂੰ ਬਚਾ ਰਹੇ ਆ ਰਕੇਸ਼ ਕੁਮਾਰ ਨੂੰ ਇਹਦੇ ਖਿਲਾਫ ਐਕਸ਼ਨ ਨਹੀਂ ਹੋਣ ਦਿੱਤਾ ਜਾ ਰਿਹਾ ਔਰ ਕਿਹਾ ਜਾ ਰਿਹਾ ਕੀ ਅਸੀਂ ਉਹਨੂੰ ਬਚਾ ਲਾਂਗੇ ਇਹ ਏਸੀ ਕਾਰਨ ਹੈ ਕਿ ਅੱਜ ਤੱਕ ਉਹਨੂੰ ਫੜਿਆ ਨਹੀਂ ਗਿਆ ਮਗਰ ਤੁਸੀਂ ਜਿੰਨਾ ਮਰਜੀ ਜੋੜ ਲਾ ਲਓ ਅਸੀਂ ਉਹਨਾਂ ਬੱਚੀਆਂ ਦੀ ਉਹਨਾਂ ਮਾਪਿਆਂ ਨੂੰ ਜੋ ਮਾਨਸਿਕ ਪਰੇਸ਼ਾਨੀ ਚੋਂ ਨਿਕਲ ਰਹੇ ਉਹਨਾਂ ਦੀ ਲੜਾਈ ਲੜਾਂਗੇ ਔਰ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਅੱਜ ਫੇਰ ਗੱਲ ਦਰਉਣਾ ਕਿ ਰਕੇਸ਼ ਕੁਮਾਰ ਤਾਂ ਫੜਿਆ ਜਾਊਗਾ ਔਰ ਜਿਹੜੇ ਉਹਦੀ ਮਦਦ ਕਰ ਰਿਹਾ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਵੀ ਐਕਸਪੋਜ਼ ਕਰਾਂਗੇ ਔਰ ਮੈਂ ਅੱਜ ਅਪੀਲ ਕਰਦਾ ਪੰਜਾਬੀਆਂ ਨੂੰ ਦੇਖੋ ਲੋਕ ਬੜੇ ਚਿੰਤਿਤ ਹੈ ਕਿ ਜਿਹੜੇ ਸਕੂਲ ਐ এডਿਕੇਸ਼ਨ ਦੀ ਰਿਫਾਰਮਸ ਦੀ ਗੱਲ ਕਰਦੇ ਆ ਦਿੱਲੀ ਮਾਡਲ ਦੀ ਗੱਲ ਕਰਦੇ ਕਿ ਇਹ ਦਿੱਲੀ ਮਾਡਲ ਦਾ ਸਕੂਲ ਦੀ ਗੱਲ ਕਰਦੇ ਹੋ ਹੈਲਥ এডਿਕੇਸ਼ਨ ਹੈਲਥ ਦਾ ਤੁਸੀਂ ਤੈਸ਼ਨਾਸ਼ ਕਰਤਾ ਹੈ এডਿਕੇਸ਼ਨ ਦਾ ਹਾਲਾਤ ਤੁਹਾਡੇ ਸਾਹਮਣੇ ਮੂੰਹ ਬੋਲ ਦੀ ਤਸਵੀਰ ਸਾਹਮਣੇ ਆ ਗਈ ਵੈਸੇ ਤਾਂ এডਿਕੇਸ਼ਨ ਮਿਨਿਸਟਰ ਦਾ ਕੋਈ ਜੇ ਮੋਰਲ ਰਿਸਪੋਨਸੀਬਿਲਟੀ ਉਹ ਓਨ ਕਰਦੇ ਆ ਤੇ ਉਹਨਾਂ ਦੀ ਮੋਰਲੀ ਇਟ ਡਿਮਾਂਡਸ ਐਥਿਕਲੀ ਇਟ ਡਿਮਾਂਡਸ ਕਿ ਉਹ ਅਸਤੀਫਾ ਦੇ ਦੇ। ਮਗਰ ਮੈਂ ਆਸ ਨਹੀਂ ਰੱਖਦਾ ਕਿ ਉਹ ਇਹ ਜਾ ਕੰਮ ਕਰਨਗੇ ਕਿਉਂਕਿ ਸਭ ਨੂੰ ਪਤਾ ਜੇ ਉਹ ਪ੍ਰੋਫੈਸਰ ਬਲਜਿੰਦਰ ਕੌਰ ਦੇ ਮਾਮਲੇ 'ਚ ਅਸਤੀਫਾ ਨਹੀਂ ਦਿੱਤਾ ਜਿਹਦਾ ਦੋਨੋਂ ਦਾ ਸੁਸਾਈਡ ਨੋਟ ਆ ਗਿਆ ਸੀ ਸਾਹਮਣੇ ਇਹਦੇ 'ਚ ਵੀ ਕਿੱਥੇ ਦੇਣਗੇ। ਮਗਰ ਚਲੋ ਉਹ ਨਾ ਦੇਣ। ਤੁਸੀਂ ਮੁੱਖ ਮੰਤਰੀ ਹੋ। ਤੁਸੀਂ ਜੇ ਸਮਝਦੇ ਹੋ ਕਿ ਗਲਤ ਹੋਇਆ ਹੈ ਐਂਡ ਡਿਮਾਂਡਸ ਐਕਸ਼ਨ ਤੁਸੀਂ ਡਿਸਮਿਸ ਕਰ ਦਿਓ। ਜੇ ਤੁਸੀਂ ਵੀ ਡਿਸਮਿਸ ਨਹੀਂ ਕਰੋਗੇ ਤੇ ਮੈਂ ਇਹ ਸਮਝਾਂਗਾ ਜਾਂ ਉਹ ਬੱਚੀਆਂ ਸਮਝਣਗੀਆਂ ਜਾਂ ਉਹ ਬੱਚੀਆਂ ਦੇ ਮਾਪੇ ਸਮਝਣਗੇ ਸਪਸ਼ਟ ਵੀ ਹੋ ਜਾਊਗਾ ਕਿ ਤੁਸੀਂ ਉਸ ਮਾਸਟਰ ਰਕੇਸ਼ ਕੁਮਾਰ ਨਾਲ ਖਲੋਤੇ ਹੋ ਤੁਸੀਂ ਉਹਨਾਂ ਪਰਿਵਾਰਾਂ ਨਾਲ ਉਹਨਾਂ ਬੱਚੀਆਂ ਨਾਲ ਜਿਨ੍ਹਾਂ ਦੀ ਗਿਣਤੀ ਤਿੰਨ ਤੋਂ ਵੀ ਵੱਧ ਹੈ ਤਿੰਨ ਚਾਰ ਬੱਚੀਆਂ ਨੇ ਤਿੰਨ ਤੋਂ ਰਿਕਾਰਡ ਨੇ ਸ਼ਿਕਾਇਤ ਦਰਜ ਕਰੀਆਂ ਮਗਰ ਪਤਾ ਨਹੀਂ ਕਿਹਦੇ ਕਿਹਦੇ ਨਾਲ ਉਹਨੇ ਇਹ ਦਰਵਾਬਾਰ ਕੀਤਾ ਤੁਸੀਂ ਕਿਹਦੇ ਨਾਲ ਖੜੇ ਔਰ ਸੀਐਮ ਸਾਹਿਬ ਕੱਲ ਇਹ ਗੱਲ ਨਹੀਂ ਉੱਥੇ ਸੀਸੀਟੀਵੀ ਕੈਮਰੇ ਜਿਹਦੀ ਤੁਸੀਂ ਬੜੀ ਗੱਲ ਕਰਦੇ ਆ ਉਹ ਲੱਗੇ ਜਰੂਰ ਨੇ ਮਗਰ ਉਹ ਬੰਦ ਕਰਤੇ ਗਏ ਉਹ ਚੱਲਦੇ ਨਹੀਂ ਉਹਨਾਂ ਬੱਚਿਆਂ ਨੂੰ ਸੈਗਰੀਗੇਟ ਕਰ ਦਿੱਤਾ ਜਾਂਦਾ ਸੀਗਾ ਬੱਚਿਆਂ ਮੁੰਡਿਆਂ ਨਾਲੋਂ ਵੱਖਰੇ ਪਿਠਾ ਕੇ ਉਹਨਾਂ ਨੂੰ ਅੱਧ ਕਮਰੇ ਚ ਲੈ ਕੇ ਜਾਇਆ ਜਾਂਦਾ ਸੀ ਇੱਕ بڑا ਉਹਨਾਂ ਨੂੰ ਹੈਰਸ ਕਰਨ ਦਾ ਸੋਸ਼ਲ ਕਰਨ ਦਾ ਇੱਕ ਬਹੁਤ ਤਰੀਕਾ ਅਪਣਾਇਆ ਹੋਇਆ ਸੀ ਜਿਹਨੂੰ ਜਦ ਪੜਦਾ ਫਾਸ਼ ਜਾਂ ਜਦ ਫੜਾਉਣ ਦੀ ਗੱਲ ਕੀਤੀ ਅੱਜ ਵੀ ਦਿਨ ਬਾਅਦ ਵੀ ਉਹਦੇ ਖਿਲਾਫ ਐਕਸ਼ਨ ਨਹੀਂ ਹੋ ਰਿਹਾ ਇਸ ਲਈ ਇਹ ਡਿਮਾਂਡ ਮੇਰੀ ਹੈ ਕਿ ਮਿਨਿਸਟਰ ਜੇ ਉਹਨੂੰ ਕੋਈ ਮੋਰਲ ਜਾਂ ਐਥੀਕਲ ਵੈਲਿਊਜ਼ ਉਹਦੇ ਵਿੱਚ ਹੈ ਹੀ ਸ਼ੁੱਡ ਰਿਜ਼ਾਈਨ ਨਹੀਂ ਤਾਂ ਤੁਸੀਂ ਡਿਸਮਿਸ ਕਰੋ ਉਹਨੂੰ ਔਰ ਸੀਬੀਆਈ ਇਨਕੁਆਇਰੀ ਮਾਰ ਕਰੋ ਕਿਉਂਕਿ ਤੁਸੀਂ ਮਦਦਗਾਰ ਸਾਹਿਬ ਥੋੜੇ ਰੋਕੇਸ਼ ਕੁਮਾਰ ਦੇ ਉਹਦੇ ਖਿਲਾਫ ਨਹੀਂ ਕਰੇ ਹੋ ਬਟ ਇਨਸਟੇਡ ਆਫ ਟੇਕਿੰਗ ਐਕਸ਼ਨ ਤੁਸੀਂ ਅੱਜ ਉਹੋ ਜਿਹੇ ਟੀਚਰਾਂ ਦੀ ਮਦਦ ਕਰਕੇ ਇਹ ਜੇ ਟੀਚਰਾਂ ਨੂੰ ਭਰਤੀ ਕਰਕੇ ਆਪ ਦਾ ਅਸਲੀ ਚਿਹਰਾ ਵਖਾ ਰਹੇ ਹੋ ਇਹ ਲੜਾਈ ਅਸੀਂ ਲੜਾਂਗੇ ਅੱਜ ਮੈਂ ਸਮੂਹ ਪੰਜਾਬੀਆਂ ਨੂੰ ਅਪੀਲ ਕਰਦਾ ਧੀਆਂ ਭੈਣਾਂ ਦੇ ਬੇਟੀਆਂ ਦੇ ਸਤਕਾਰ ਵਜੋਂ ਇਹ ਲੜਾਈ 'ਚ ਸਾਰੇ ਸਾਥ ਦਿਓ ਔਰ ਇਹ ਜੇ ਵੱਡੇ ਗੁਨੇਗਾਰ ਨੂੰ ਰਾਕਸ਼ਸਾ ਦਾ ਚਿਹਰਾ ਲੰਗਾਵੀ ਕਰੀਏ ਔਰ ਇਹਨਾਂ ਨੂੰ ਇਹ ਜੀ ਕੜੀ ਤੋਂ ਕੜੀ ਸਜ਼ਾ ਮਿਲੇ ਸਜ਼ਾਏ ਮੌਤ ਮਿਲੇ ਕਿ ਅੱਗੋਂ ਕੋਈ ਹਿੰਮਤ ਨਾ ਕਰ ਸਕੇ ਇਹ ਜੀ ਗਲਤੀ ਕਰਨ ਦਾ ਸਾਡੀਆਂ ਬੱਚੀਆਂ ਨਾਲ ਇਹ ਆਸ਼ ਕਰਦਾ ਹੈ ਉਮੀਦ ਕਰਦਾ ਹੈ सीबीआई ਪ੍ਰੋਗ ਡਿਮਾਂਡ ਕਰਦਾ ਹੋਇਆ ਇਮੀਡੀਏਟ ਡਿਸਮਿਸਲ ਆਫ ਜੋ ਇਹ ਰਕੇਸ਼ ਕੁਮਾਰ ਔਰ ਜੋ ਉਹਦੀ ਮਦਦ ਕਰ ਰਹੇ ਉਹਨਾਂ ਦੇ ਪਰਚੇ ਦਰਜ ਕਰਨ ਦੀ ਮੈਂ ਮੰਗ ਕਰਦਾ ਹਾਂ ਬਹੁਤ ਬਹੁਤ ਧੰਨਵਾਦ